ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਬੁਲਟ ਲੈਟਰਾ ਮੋਟਰਸਾਈਕਲ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਛੇ। ਰੇਟ ਮੰਗੇ ਕਿਸਾਨ ਵੀਰ ਨੇ ਅਠੱਤਰ ਹਜ਼ਾਰ। ਫੋਨ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਪੰਤਾਲੀ ਸੈਂਤੀ ਛੇ ਸੌ ਤਰਤਾਲੀ, ਚੁਰਾਨਵੇਂ ਛੇ ਸੌ ਪੰਤਾਲੀ ਸੈਂਤੀ ਛੇ ਸੌ ਤਰਤਾਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਬੁਲਟ ਖਰੀਦ ਸਕਦੇ ਹੋ ਜੀ। ਅੱਗੇ ਜੀ ਟਰਾਲੀ ਗਿਆਰਾਂ ਬਾਏ ਛੇ ਪੁਆਇੰਟ ਪੰਜ ਦੀ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਗਿਆਰਾਂ, ਏਰੀਆ ਰਾਜਪੁਰਾ। ਰੇਟ ਮੰਗੇ ਕਿਸਾਨ ਵੀਰ ਨੇ ਸੱਠ ਹਜ਼ਾਰ। ਟਾਇਰ ਪੰਤਾਲੀ ਪੈਸੇ ਪਏ ਹੈ। ਟਰਾਲੀ ਵਿਕਾਊ ਹੈ ਜੀ ਗਿਆਰਾਂ ਬਾਏ ਛੇ ਪੁਆਇੰਟ ਪੰਜ ਦੀ, ਮਾਡਲ ਦੋ ਹਜ਼ਾਰ ਗਿਆਰਾਂ, ਏਰੀਆ ਰਾਜਪੁਰਾ। ਰੇਟ ਮੰਗੇ ਜੀ ਸੱਠ ਹਜ਼ਾਰ। ਟਾਇਰ ਪੰਤਾਲੀ ਪੈਸੇ ਪਏ ਹੈ। ਇਹਨਾਂ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ, ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਿਹੜੇ ਵੀ ਸਾਡੇ ਚੈਨਲ ਨਾਲ ਜੁੜ ਰਹੇ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਜੀ ਟਰਾਲਾ, ਟਰਾਲੇ ਦਾ weight ਹੈ ਜੀ ਬਾਈ ਕੁਆਂਟਲ, ਏਰੀਆ ਅੰਮ੍ਰਿਤਸਰ, ਸਾਈਜ਼ ਹੈ ਜੀ ਬਾਰਾਂ ਬਾਏ ਛੇ ਪੁਆਇੰਟ ਪੰਜ ਦਾ, ਟਾਇਰ ਪੰਜਾਹ ਪੈਸੇ ਪਏ ਹੈ। ਰੇਟ ਹੈ ਜੀ ਇੱਕ ਲੱਖ ਪੱਚੀ ਹਜ਼ਾਰ। ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ weight ਹੈ ਬਾਈ ਕੁਆਂਟਲ, ਏਰੀਆ ਅੰਮ੍ਰਿਤਸਰ, ਸਾਈਜ਼ ਹੈ ਬਾਰਾਂ ਬਾਏ ਛੇ ਪੁਆਇੰਟ ਪੰਜ ਦਾ, ਟਾਇਰ ਪੰਜਾਹ ਪੈਸੇ ਪਏ ਹੈ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੱਚੀ ਹਜ਼ਾਰ। ਕਿਸਾਨ ਵੀਰ ਦਾ ਫੋਨ ਨੰਬਰ ਹੈ ਜੀ ਬਾਹਠ ਤਿੰਨ ਸੌ ਨੱਬੇ ਜ਼ੀਰੋ ਛਿਆਲੀ ਸਤੱਤਰ, ਬਾਹਠ ਤਿੰਨ ਸੌ ਨੱਬੇ ਜ਼ੀਰੋ ਛਿਆਲੀ ਸਤੱਤਰ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਤੇ ਫੁੱਲ ਡਿਟੇਲ ਲਿਖ ਕੇ ਭੇਜ ਸਕਦੇ ਹੋ। ਅੱਗੇ ਜੀ swift ਗੱਡੀ ਵਿਕਾਊ ਹੈ।
ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਅੱਸੀ ਪੈਸੇ ਪਏ ਹੈ, ਰੇਟ ਮੰਗਿਆ ਹੈਗਾ ਪੰਜ ਲੱਖ ਸੱਠ ਹਜ਼ਾਰ। swift ਗੱਡੀ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਪੰਦਰਾਂ, ਟਾਇਰ ਅੱਸੀ ਪੈਸੇ ਪਏ ਹੈ, ਰੇਟ ਮੰਗਿਆ ਜੀ ਪੰਜ ਲੱਖ ਸੱਠ ਹਜ਼ਾਰ। ਇਹਨਾਂ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਛੱਬੀ ਉੱਨੀ ਇੱਕ ਸੌ ਨੌ, ਅਠਾਨਵੇਂ ਸੱਤ ਸੌ ਛੱਬੀ ਉੱਨੀ ਇੱਕ ਸੌ ਨੌ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਅੱਗੇ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈ ਜੀ ਉੱਨੀ ਸੌ ਨੜਿਨਵੇਂ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜਾਹ ਹਜ਼ਾਰ, ਟਾਇਰ ਪੈਂਤੀ ਪੈਸੇ ਪਏ ਹੈ, ਏਰੀਆ ਜੀ ਬਰਨਾਲਾ। ਸਵਰਾਜ ਸੱਤ ਸੌ ਪੈਂਤੀ ਵਿਕਾਊ ਹੈ ਜੀ, ਮਾਡਲ ਹੈ ਉੱਨੀ ਸੌ ਨੜਿਨਵੇਂ, ਰੇਟ ਮੰਗੇ ਜੀ ਇੱਕ ਲੱਖ ਪੰਜਾਹ ਹਜ਼ਾਰ, ਟਾਇਰ ਪੈਂਤੀ ਪੈਸੇ ਪਏ ਹੈ, ਏਰੀਆ ਜੀ ਬਰਨਾਲਾ। ਕਿਸਾਨ ਵੀਰ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਸੱਤ ਤਰਾਸੀ ਪੰਜ ਸੌ ਬਿਆਸੀ, ਸਤਾਨਵੇਂ ਅੱਠ ਸੌ ਸੱਤ ਤਰਾਸੀ ਪੰਜ ਸੌ ਬਿਆਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਤੁਸੀਂ ਉਸ ਨੰਬਰ 'ਤੇ ਪੰਜ ਤੇ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਟਰਾਲੀ, ਮਾਡਲ ਹੈ ਦੋ ਹਜ਼ਾਰ ਸੋਲਾਂ, ਸਾਈਜ਼ ਹੈ ਗਿਆਰਾਂ ਬਾਈ ਛੇ, ਰੇਟ ਹੈ ਜੀ ਇੱਕ ਲੱਖ ਦਸ ਹਜ਼ਾਰ, ਟਾਇਰ ਚਾਲੀ ਪੈਸੇ ਪਏ ਹੈ, ਏਰੀਆ ਗੁਰਦਾਸਪੁਰ। ਟਰਾਲੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਸੋਲਾਂ, ਸਾਈਜ਼ ਹੈ ਗਿਆਰਾਂ ਬਾਈ ਛੇ, ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਦਸ ਹਜ਼ਾਰ, ਟਾਇਰ ਚਾਲੀ ਪੈਸੇ ਪਏ ਹੈ, ਏਰੀਆ ਗੁਰਦਾਸਪੁਰ। ਕਿਸਾਨ ਵੀਰ ਦਾ ਨੰਬਰ ਹੈ ਉਨਾਸੀ ਅੱਠ ਸੌ ਇਕਾਹਠ ਜ਼ੀਰੋ ਚਾਲੀ ਪੈਂਹਠ, ਉਨਾਸੀ ਅੱਠ ਸੌ ਇਕਾਹਠ ਜ਼ੀਰੋ ਚਾਲੀ ਪੈਂਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਅੱਗੇ ਜੀ ਆਟਾ ਚ ਆਟੇ ਵਾਲੀ ਚੱਕੀ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤਿੰਨ, ਟਾਇਰ ਸੱਠ ਪੈਸੇ ਪਏ ਹੈ। ਆਟੇ ਵਾਲੀ ਚੱਕੀ ਵਿਕਾਊ ਹੈ ਜੀ, ਮਾਡਲ ਹੈ ਦੋ ਹਜ਼ਾਰ ਤਿੰਨ, ਟਾਇਰ ਸੱਠ ਪੈਸੇ ਪਏ ਹੈ, ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ 'ਤੇ ਪਤਾ ਕਰ ਸਕਦੇ ਹੋ। ਇਹਨਾਂ ਦਾ ਨੰਬਰ ਹੈ ਜੀ ਛਿਆਸੀ ਅੱਠ ਸੌ ਅਠੱਤੀ ਪੱਚੀ ਛੇ ਸੌ ਉਨੱਤੀ, ਛਿਆਸੀ ਅੱਠ ਸੌ ਅਠੱਤੀ ਪੱਚੀ ਛੇ ਸੌ ਉਨੱਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਚੱਕੀ ਖਰੀਦ ਸਕਦੇ ਹੋ ਜੀ।
ਚਲਦੀ ਚਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਨਾਲ ਇਸੇ ਤਰ੍ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।